ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ। ਮੀਰਾ ਕਾਂਛੀ ਦੇ ਵਿੱਚ ਤੂੰਬਾ ਦਿਲ ਨਾਲ ਲਾ ਕੇ,
ਮੀਰਾ ਕਾਂਛੀ ਦੇ ਵਿੱਚ ਤੂੰਬਾ ਦਿਲ ਨਾਲ ਲਾ ਕੇ,
ਮਿੰਨੀ ਮਿੰਨੀ ਧੁਨ ਵਿੱਚ ਰਵਿਦਾਸ ਨੂੰ ਗਾਵੇ,
ਮਿੰਨੀ ਮਿੰਨੀ ਧੁਨ ਵਿੱਚ ਰਵਿਦਾਸ ਨੂੰ ਗਾਵੇ।
ਤੜਫ ਵਿਛੋੜੇ ਵਾਲੀ ਉਹਦੇ ਦਿਲ ਨੂੰ ਲੱਗੀ ਏ ਲੱਗੀ ਏ, ਸਿਫਤਾਂ ਗੁਰੂ ਰਵਿਦਾਸ ਦੀਆਂ ਪਈ ਦਿਲ ਚੋਂ ਗਾਵੇ। ਲਿਖ ਕੁਲਵੰਤ ਸਰੋਆ ਆਖੇ ਗੱਲਾਂ ਸੱਚੀਆਂ ਨੂੰ,
ਲਿਖ ਕੁਲਵੰਤ ਸਰੋਆ ਆਖੇ ਗੱਲਾਂ ਸੱਚੀਆਂ ਨੂੰ।
ਪੜ੍ਹ ਲੋ ਗੁਰੂ ਗ੍ਰੰਥ ਦੇ ਵਿੱਚ ਰਵਿਦਾਸ ਦੀ ਬਾਣੀ,
ਪੜ੍ਹ ਲੋ ਗੁਰੂ ਗ੍ਰੰਥ ਦੇ ਵਿੱਚ ਰਵਿਦਾਸ ਦੀ ਬਾਣੀ।
ਅੱਖੀਆਂ ਬੰਦ ਕਰਕੇ ਜੋ ਭਗਤੀ ਉਹਦੀ ਕਰਦਾ ਏ ਕਰਦਾ ਏ, ਉਹਦੀ ਆਤਮਾ ਵਿੱਚ, ਉਹਦੀ ਆਤਮਾ ਵਿੱਚ ਪਰਮਾਤਮਾ ਦੇ ਮਿਲ ਜਾਣੀ ਓ।
ਸੋ ਅਸੀਂ ਤੁਹਾਡੀ ਆਪਣੀ ਗਾਇਕਾ ਵਾ Kaur Sister. ਸੋ ਮੇਰਾ ਨਾਮ ਹੈ ਪਰਮੀਤ ਕੌਰ।
ਮੇਰਾ ਨਾਮ ਹੈ ਹਰਮੀਤ ਕੌਰ।
ਸੋ ਅਸੀਂ ਆਪਣੇ ਭਾਜੀ jan punjabi news live ਤੋਂ ਤੇ ਬਾਈ live news ਤੋਂ ਕਿ ਜਿਨ੍ਹਾਂ ਨੇ ਸਾਡੀ ਅੱਜ ਇੰਟਰਵਿਊ ਕੀਤੀ, ਸੋ ਇਹਨਾਂ ਦਾ ਬਹੁਤ ਬਹੁਤ thanks ਕਰਦੇ ਹਾਂ। ਸੋ ਇਹਨਾਂ ਦੇ channel ਨੂੰ subscribe ਵੀ ਕਰੋ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।